ਇਹਕੋ ਸੋਹਣਾ ਤੁਸੀਂ ਦੇਖ ਸਕਦੇ ਹੋ ਪਤਨੀ ਦਾ ਦਾਹਰ ਸਵੇਹ ਦਾ ਬਿਹਤ ਪਾਵਕ ਨਜ਼ਾਰਾ ਰਹੀ ਸੀ ਜੀਮਾਨ ਸਾਹਿਬ ਉਹਨਾਂ ਦੇ ਬਦਸ਼ਰ ਪਹੁੰਚੇ ਕਿ ਕਿਆ ਗਿਆ ਅੱਖਾਂ ਦੇ ਵਿੱਚ ਅੰਜੂ ਮੈਂ ਤਾਂ ਇਹ ਬਹੁਤ ਕੁਝ ਪ੍ਰਤੀਨ ਕਰਨ ਰਹੀ ਹੈ ਕਿ ਕਿੰਨਾ ਥੋੜਾ ਪਿਆਰ ਜੀਮ ਸਾਹਿਬ ਉਹਨਾਂ ਦਾ ਪਤਨ ਸਾਹਿਬ ਨੇ ਅਸੀਂ ਤਾਂ ਇਹ ਅੱਖਾਂ ਦੇ ਵਿੱਚ ਦੇਖੋ ਅੰਜੂ ਨਜ਼ਰ ਆ ਰਹੇ ਨੇ ਜੀਮ ਪਰਮਾਨੰਥ ਸਾਹਿਬ ਜੀ ਇੱਥੇ ਪਹੁੰਚੇ ਉਹ ਨਹੀਂ ਤੇ ਲੰਬੇ ਸਮੇਂ ਤੋਂ ਇੱਥੇ ਨਹੀਂ ਉਹਨਾਂ ਦੇ ਵੱਲ ਇਹ ਤਸਵੀਰਾਂ ਤੁਸੀਂ ਇਹ ਲੁਧਿਆਣਾ ਦੇ ਮਾਡਲ ਟਾਉਨ ਅੰਸ਼ਮਸ਼ਾਨ ਘਾਟ ਤੋਂ ਦੇਖ ਰਹੇ ਹੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜਿਹੜੇ ਹੈਗੇ ਨੇ ਇਹ ਉਹ ਇਸ ਸਮੇਂ ਸ਼ਰਧਾਂਜਲੀ ਦੇਣ ਵਾਸਤੇ ਜਿਹੜੇ ਹੈਗੇ ਸਰਜੀਤ ਪਾਤਰ ਸਾਹਿਬ ਨੂੰ ਆਏ ਨੇ ਤੇ ਜੇ ਆਪਾਂ ਗੱਲ ਕਰੀਏ ਆ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਜਿਹੜਾ ਹੈਗਾ ਵਾ ਉਹਨਾਂ ਨੂੰ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਹੈ ਆਪਣੀ ਇਸ ਤਰ੍ਹਾਂ ਦੇ ਦਿਓ ਪੰਜਾਬੀ ਜਗਤ ਨੂੰ ਅੱਜ ਉਹ ਘਾਟਾ ਪਿਆ ਜੋ ਕਦੇ ਪੂਰਾ ਨਹੀਂ ਹੋ ਸਕਦਾ ਮਦਰੀ ਪਿੱਛੇ ਹੋਰ ਸੱਤਾ ਦੀ ਗੱਲ ਕਿਉਂ ਹੋ ਰਹੀ ਹੈ ਕੋਈ ਨਹੀਂ ਜੀ ਜਿਆ ਵੀ ਮਾਂਬੋਲੀ ਦਾ ਬੇੜਾ ਮਾਈਕ ਨਹੀਂ ਤੇ ਸੁਣਨਾ ਹੋ ਗਿਆ ਜੀ ਜਿਆ ਵੀ ਮਾਂਬੋਲੀ ਦਾ ਮਾਨ ਮੱਥਾ ਲਾਡਲਾ ਪੁੱਤ ਜੀ ਹਾਂ ਜੀ ਜੀਤ ਪਾਤਰ ਬਹੁਤ ਬਹੁਤ ਮਾਰਾ ਜੀਸ਼ੋ ਦੇਵੇਸ਼ਾ ਲਈ ਜੀਨੀਆ ਛੱਟ ਕੇ ਚਲਾ ਮਾਨ ਸਾਹਿਬ ਮਾਨ ਸਾਹਿਬ ਮੈਂ ਹਰੇਕ ਭਾਸ਼ਣ ਚ ਆਪਣੀ ਸਾਈਡ ਦਿੰਦਾ ਉਹਨਾਂ ਦੇ ਸ਼ੇਰ ਕਵਿਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਵੀ ਇਹ ਥੋੜਾ ਸੰਭਵ ਹੈ ਅੱਜ ਮੈਂ ਸ਼ਬਦਹੀਨ ਹੋ ਗਿਆ ਕੋਈ ਸ਼ਬਦ ਨਹੀਂ ਰਿਹਾ ਕਿ ਮੈਂ ਕੀ ਕਹਾਂ ਅੱਜ ਮੈਂ ਸਾਡੀ ਕਹਾਣੀ ਤਾਂ ਖਤਮ ਹੋ ਚੁੱਕੀ ਹੈ ਇਹ ਨਹੀਂ ਸੁੱਤੇ ਪਏ ਰਹੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਲਾਈਵ ਪੰਜਾਬ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਲੈ ਕੇ ਆਉਣੀ ਆ ਮੈਂ ਕਿ ਜੀ ਮੈਂ ਸਰਕਾਰ ਕੋਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਚ ਕੁਝ ਕਰੋ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਕਿਉਂਕਿ ਯੂਵਾਸ ਪਾਤਰ ਅਵਾਰਡ ਸ਼ੁਰੂ ਕਰਾਂਗੇ ਜਿਸ ਦਾ ਹਰਜਨ ਅਵਾਰਡ ਹੈ ਠੀਕ ਹੈ ਉਹ ਖੇਡਾਂ ਵਾਸਤੇ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਜੀ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਵਾਰਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਏ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਇਹ ਸੂਬੇ ਲੈਵਲ ਤੇ ਹੋਏਗਾ ਜ਼ਿਲ੍ਹੇ ਲੈਵਲ ਸਟ ਲੈਵਲ ਮਾਨਸਾ ਮਾਨਸਾ ਇਸ਼ਾਨਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਈ ਨੇ ਜਿਹੜੀ ਵਿਰਾਸਤ ਛੱਡ ਕੇ ਗਈ ਨੇ ਆ ਪਾਤਰਵਾੜ ਦੀ ਸ਼ੁਰੂਆਤ ਕੋਸ਼ਿਸ਼ ਕਰਤੀ ਹੈ ਸੋ ਲੱਗਦਾ ਹੈ ਕਿ ਬਹੁਤ ਵੱਡਾ ਬਣਾ ਦੇਖੋ ਇਹ ਤਾਂ ਪਾਤਰਵਾੜ ਤਾਂ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਜਿਹੜੀ ਸੋਚ ਛੱਡ ਕੇ ਗਈ ਨੇ ਪਾਤਰਵਾੜ ਦਾ ਮਤਲਬ ਹੈ ਬੱਚਿਆਂ ਚ ਬੱਚਿਆਂ ਦੇ ਵਿੱਚ surjit patar ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਡਾਉਨਗੇ ਸੈਕਿੰਡ ਡਾਉਨਗੇ ਥਰਡ ਡਾਉਨਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਮਨ ਸਭ ਤੋਂ ਡਾ ਜਦੋਂ ਸਪੀਚ ਹੁੰਦੇ ਆ ਅਕਸਰ ਤੁਹਾਡੇ ਕਹਿੰਦੇ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਤਰਾ ਬੰਦ ਨੇ ਹੋਰ ਬਹੁਤ ساری ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤੇ ਚੜਾਈ ਜੋ ਅਗਲੀ ਦੀ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੁਹਾਨੂੰ ਕਦੇ ਜਪਹੀਂ ਤੇ ਆਠੇ ਫੁੱਟੇ ਸਾਰਿਆਂ ਨੇ ਬਹੁਤ ਉਹਨਾਂ ਦੇ ਨਾਲ ਸੰਗਤ ਕੀਤੀ ਕਾਫੀ ਵਾਰ ਮੌਕਾ ਮਿਲਿਆ ਤੇ ਅਨੇਕਾਂ ਯਾਦਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਤਕਲੀਫ ਦਿੰਦੀਆਂ ਨੇ ਸਰ ਤੋਂ ਸ਼ਬਦ ਕੋਈ ਸਰਦਾਂ ਜੀ ਤੋਂ ਕੁਝ ਕਹਿਣਾ ਚਾਹੋ ਪਾਦਰ ਸਾਹਿਬ ਲਈ ਮੈਂ ਉਹ ਸ਼ਬਦ ਉਹਨਾਂ ਹੀ ਕਹਿਣ ਬੁਨੇ ਜੀ ਕਿ ਮੈਂ ਜਿਦਾ ਪਹਿਲਾਂ ਬੇਨਤੀ ਕਰ ਰਿਹਾ ਸੀ ਕਿ ਅੱਜ ਪੰਜਾਬੀ ਇੱਕ ਅਦਬ ਦੇ ਉੱਤੋਂ ਪੰਜਾਬੀ ਸਾਹਿਤ ਦੇ ਉੱਤੋਂ ਇੱਕ ਬੜੀ ਜਿਹੜੀ ਵੱਡੀ ਛੱਤ ਜਿਹੜੀ ਹੈ ਉਹ ਉੱਤਰ ਗਈ ਅੱਜ ਲੱਗਦਾ ਹੈ ਕਿ ਜਿਦਾ ਨਾ ਕੋਈ ਖਾਲੀ ਹੋ ਗਿਆ ਸਾਰਾ ਕੁਝ ਅੱਛਾ ਇਸ ਜਦੋਂ ਖਬਰ ਬਾਰੇ ਤੁਸੀਂ ਸੁਣਿਆ ਕੀ ਲੱਗਿਆ ਕਿ ਸੁਖੀਪਾਤ ਪਰ ਇੱਕ ਤਰ੍ਹਾਂ ਸਾਨੂੰ ਸਾਰਿਆਂ ਨੂੰ ਅਲਬੇ ਦਾ ਗਏਗੇ ਸਿੱਧਾ ਦੀ ਕੋਈ ਪ੍ਰੋਬਲਮ ਪਹਿਲੋਂ ਹਾਂ ਸਭ ਤੋਂ ਪਹਿਲਾਂ ਇਹੀ ਲੱਗਾ ਕਿ ਜੇ ਦਾ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਝੂਠ ਗੱਲਾਂ ਇੱਕਦਮ ਆ ਜਾਂਦੀਆਂ ਨੇ ਤੇ ਪਹਿਲਾਂ ਮਨ ਇਹ ਕੀਤਾ ਕਿ ਰੱਬਾ ਝੂਠ ਹੋਵੇ ਤੇ ਐਵੇਂ ਬਾਅਦ ਚ ਪਤਾ ਲੱਗੇ ਕਿ ਕਿਸੇ ਨੇ ਗੱਲ ਫੈਲਾਤੀ ਸੀ ਤੋਂ ਹੀ ਇਸ ਆਲ ਵੈਲ ਪਰ ਉਹ ਕਿਉਂਕਿ ਨੇਡ ਇੰਨਾ ਹੁਣ ਕਰਕੇ ਨਾਲੋਂ ਨਾਲ ਕਾਲਾਂ ਵੀ ਆਣ ਲੱਗ ਪੈਂਦੀਆਂ ਫਿਰ ਉਹ ਕੁਝ ਐਸੇ ਸੱਜਣਾ ਨਾਲ ਗੱਲ ਹੁੰਦੀ ਹੈ ਜਿਨ੍ਹਾਂ ਨੇ ਸਾਰਾ ਅੱਖੀਂ ਦੇਖ ਰਹੇ ਹੁੰਦੇ ਨੇ ਜਿਹੜੇ ਮੌਕੇ ਤੇ ਵੀ ਹੁੰਦੇ ਨੇ ਤਾਂ ਫਿਰ ਉਹ ਇਹ ਮੈਨੂੰ ਲੱਗਦਾ ਕਿ ਸਾਰੇ ਪੰਜਾਬ ਲਈ ਇੱਕੋ ਜਿਹਾ ਸਦਮਾ ਸੀ ਜਾਂ ਪੰਜਾਬੀਆਂ ਲਈ ਜਿੱਥੇ-ਜਿੱਥੇ ਵੀ ਕਿਤੇ ਬੈਠੇ ਨੇ ਅਸੀਂ ਇਹ ਨਹੀਂ ਕਿ ਅਸੀਂ ਜਾਣਦੇ ਸੀ ਨੇੜੇ ਸੀ ਤਾਂ ਤਾਂ ਸਾਡੇ ਲਈ ਜ਼ਿਆਦਾ ਮੈਨੂੰ ਲੱਗਦਾ ਸੀ ਤਾਂ ਫਿਰ ਉਹਨਾਂ ਨੂੰ ਮਿਲੇ ਸੀ ਜਿਹੜੇ ਕਦੇ ਉਹਨਾਂ ਨੂੰ ਮਿਲ ਨਹੀਂ ਪਾਏ ਉਹਨਾਂ ਦੀ ਸੰਗਤ ਨਹੀਂ ਮਾਣ ਪਾਏ ਉਹਨਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਸਦਮਾ ਕਿ ਇੱਕ ਆਸ ਇੱਕ ਮੈਨੂੰ ਮੇਰੇ ਕੋਈ ਦੋਸਤ ਜਾਣਦੇ ਨੇ ਉਹ ਬਾਰ-ਬਾਰ ਇਸ ਗੱਲ ਨੂੰ ਰੋ ਰਹੇ ਮੈਂ ਉਹਨਾਂ ਨੂੰ ਹੌਸਲਾ ਦਿੱਤਾ ਮੈਂ ਕਿਹਾ ਵੀ ਚਲੋ ਹੁਣ ਉਮਰ ਸੀ ਅਸੀਂ ਰੋਕ ਤਾਂ ਸਕਦੇ ਨਹੀਂ ਅੱਜ ਨਹੀਂ ਤੇ 4 ਸਾਲ ਬਾਅਦ ਵੀ ਇਹ ਹਸਾ ਮੈਂ ਕਹਿੰਦੇ ਮੈਨੂੰ ਉਸ ਗੱਲ ਦਾ ਕੋਈ ਦੁੱਖ ਨਹੀਂ ਸੰਤਾਂ ਵਾਂਗੂੰ ਗਏ ਨੇ ਰਾਤ ਸੁੱਤੇ ਨੇ ਤੇ ਸਵੇਰੇ ਅਗਲੇ ਸਫ਼ਰ ਤੇ ਪਹੁੰਚ ਗਏ ਸੀ ਜਿੱਥੇ ਪਹੁੰਚਣਾ ਸੀ ਉਹਨਾਂ ਨੇ ਪਰ ਕਹਿੰਦੇ ਅਫਸੋਸ ਸਿਰਫ ਇਸ ਗੱਲ ਦਾ ਕਿ ਮੈਨੂੰ ਇੱਕ ਆਸ ਸੀ ਕਦੇ ਨਾ ਕਦੇ ਤਾਂ ਉਹਨਾਂ ਨੂੰ ਮਿਲਣਾ ਮੇਰੀ ਉਹ ਆਸ ਵਿੱਚ ਰਹਿ ਗਈ ਮੈਂ ਉਹ ਪਾਤਰ ਸਾਹਿਬ ਦੇ ਜਾਣ ਨੂੰ ਨਹੀਂ ਮੈਂ ਆਪਣੀ ਆਸ ਨੂੰ ਰੋ ਰਿਆਂ ਮੈਨੂੰ ਉਹ ਗੱਲ ਉਹਨਾਂ ਦੀ ਬਹੁਤ ਤਕਲੀਫ ਦਿੰਦੀ ਉਸ ਗੱਲ ਨੂੰ ਮੈਨੂੰ ਕਿ ਕਈਆਂ ਦੀਆਂ ਆਸਾਂ ਇਦਾਂ ਰਹਿ ਗਈਆਂ ਕਿ ਪਾਤਰ ਸਾਹਿਬ ਨੂੰ ਇੱਕ ਵਾਰੀ ਦੇਖਣਾ ਹੈ ਇੱਕ ਵਾਰੀ ਮਿਲਣਾ ਹੈ ਦੇਖੋ ਜੀ ਬਾਤਰ ਸਾਹਿਬ ਦਾ ਇਸ ਤਰ੍ਹਾਂ ਰੁਖਸਤ ਹੋਣਾ ਸਾਰੇ ਉਹਨਾਂ ਦੇ ਪਰਿਵਾਰ ਨੂੰ ਤੇ ਸਦਮਾ ਲੱਗੇ ਲੱਗਿਆ ਉਹਨਾਂ ਦੇ ਚਾਹਵਾਨਾਂ ਨੂੰ ਵੀ ਉਹਨਾਂ ਦੇ ਮਿੱਤਰਾਂ ਸੱਜਣਾਂ ਨੂੰ ਬਹੁਤ ਬਟਾ ਲੱਗਿਆ ਵੀ ਸਾਡਾ ਇੱਕ ਬਟਾ ਭਰਾ ਜਿਹੜਾ ਐਡਾ ਵੱਡਾ ਨਾਮ ਇੱਕ ਜਿਉਂਦੀ ਜਾਗਦੀ ਇੰਸਟੀਟਿਊਸ਼ਨ ਸੰਸਥਾ ਹੋਵੇ ਤੇ ਉਹ ਚੁੱਪਚੀਪੀ ਤੇ ਚਲਾ ਜਾਵੇ ਤੇ ਵਾਕਈ ਬਹੁਤ ਵੱਡਾ ਘਾਟਾ ਪਿਆ ਸਾਡੀ ਪੰਜਾਬ ਦੀ ਵਿਰਾਸਤ ਨੂੰ ਸਾਡੇ ਪੰਜਾਬ ਦੇ ਸਿਹਤ ਨੂੰ ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ ਵਕ ਵਕ ਇੰਸਟੀਚਿਊਸ਼ਨਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਪੀਏਯੂ ਚ ਪੜਾਇਆ ਫਿਰ ਹੁਣ ਉਹ ਆਰਟ ਕਾਉਂਸਲ ਦੇ ਵਿੱਚ ਐਜੇ ਚੇਅਰਮੈਨ ਕੰਮ ਕਰ ਰਹੇ ਸਨ ਤੇ ਸਾਡੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਹੋ ਤੇ ਮੈਂ ਖੁਸ਼ਕਿਸਮਤਾਂ ਕਿ ਮੇਰੇ ਨਾਲ ਉਹਨਾਂ ਦੀ ਸਾਹਜ 86 ਤੋਂ ਲੈ ਕੇ ਹੁਣ ਤੱਕ ਸਟਿਲ ਬਣੀ ਰਹੀ ਤੇ ਆਪਦੇ ਵੱਡੇ ਭਰਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬੜੇ ਇਕੱਠਿਆਂ ਦੇ ਐਕਸਪੀਰੀਐਂਸਿਸ ਰਹੇ ਇਕੱਠਿਆਂ ਨੇ ਕੰਮ ਵੀ ਕੀਤਾ ਸੋ ਉਹ ਯਾਦਾਂ ਕਦੇ ਭੁੱਲਣੀਆਂ ਨਹੀਂ ਪਦਮ ਸ੍ਰੀ ਪਦਮ ਸ੍ਰੀ ਅਵਾਰਡ ਨਾਲ ਉਹਨੂੰ ਸਨਮਾਨਿਤ ਕੀਤਾ ਗਿਆ ਸੀਗਾ ਤੇ ਪੂਰੇ ਵਰਲਡ ਦੇ ਵਿੱਚ ਮਤਲਬ ਵੀ ਉਹਨਾਂ ਨਾਲ ਕੋਈ ਸਿਰਫ ਉਹਨਾਂ ਸਾਰੇ ਛੋਟੇ ਵੱਡੇ ਜਿੰਨੇ ਵੀ ਪੰਜਾਬੀ ਵਸਦੇ ਸੀ ਸਾਰੇ ਉਹਨਾਂ ਨੂੰ ਪਿਆਰ ਕਰਦੇ ਸੀ ਤੇ ਇਹ ਘਾਟਾ ਤੁਰੋ ਦੇਖੋ ਘਾਟਾ ਇਹ ਹੁੰਦਾ ਹੈ ਕਿ ਬੰਦਾ ਆਉਂਦਾ ਹੈ ਬੰਦਾ ਆਪਣੇ ਕਰਮ ਕਰਦਾ ਹੈ ਅਬਦਾ ਜੋ ਯੋਗਦਾਨ ਪਾਉਣਾ ਪਾ ਕੇ ਚਲਾ ਜਾਂਦਾ ਹੈ ਇਸ ਧਰਤੀ ਤੇ ਪੈਣਾ ਵੀ ਵੱਡੇ ਵੱਡੇ ਸ਼ਾਇਰ ਹੋਏ ਨੇ ਸ਼ਿਵ ਕੁਮਾਰ ਬਟਾਲਵੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ ਹੈ ਪਾਸ਼ ਵੀ ਸਾਡੀ ਧਰਤੀ ਦਾ ਸ਼ਾਇਰ ਸੀ ਸੰਤਰਾਮਦਾਸੀ ਵੀ ਸਾਡੀ ਧਰਤੀ ਦਾ ਸ਼ਾਇਰ ਸੀ ਜਗਤਾਰ ਵੀ ਸਾਡੀ ਧਰਤੀ ਦਾ ਸ਼ਾਇਰ ਸੀ ਇਹ ਤੇ ਇਹ ਧਰਤੀ ਜੀ ਇਸ ਤਰ੍ਹਾਂ ਦੀ ਖੁਸ਼ਬੂ ਹੈ ਇਹ ਵੱਡੇ ਵੱਡੇ ਬੰਦੇ ਪੈਦਾ ਕਰਦੇ ਆ। ਸੋ ਉਹ ਇਸੇ ਤਰ੍ਹਾਂ ਦੀਆਂ ਹੀ ਮਤਲਬ ਇਹ ਗੱਲਾਂ ਕਰਦੇ ਸੀਗੇ ਨਾਟਕਾਂ ਦੀਆਂ ਗੱਲਾਂ ਕਰਦੇ ਸੀਗੇ ਲਿਖਣ ਦੀਆਂ ਗੱਲਾਂ ਕਰਦੇ ਸੀ ਨਵੀਂ ਪਲੈਨਿੰਗ ਕਰਦੇ ਸੀਗੇ ਫਿਲਮਾਂ ਦੇ ਵਿੱਚ ਵੀ ਕੁਝ ਉਹਨਾਂ ਦਾ ਕੋਈ ਨਾ ਫਿਲਮ 'ਚ ਤਾਂ ਮੈਂ ਹੀ ਉਹਨਾਂ ਨੂੰ ਸਭ ਤੋਂ ਵੱਡਾ ਰੋਲ ਤੇ ਮੈਂ ਹੀ ਦਿੱਤਾ ਆਪਦੀ ਫਿਲਮ ਦੇ ਵਿੱਚ ਦਾਰਾ ਦੇ ਵਿੱਚ ਬਤੌਰ ਪ੍ਰੋਫੈਸਰ ਇੱਕ ਸ਼ਾਇਰ ਹੈ ਨਾ ਪ੍ਰੋਫੈਸਰ ਦੇ ਤੌਰ ਤੇ ਪੇਸ਼ ਕੀਤਾ ਉਹਨਾਂ ਨੂੰ ਹਾਂ ਤੂੰ ਮੈਨੂੰ ਹਸਦੇ ਸੀ ਕਹਿੰਦੇ ਤੂੰ ਹੀ ਮੈਨੂੰ ਖਿੱਚ ਲਿਆ ਮੈਂ ਹੋਰ ਨਹੀਂ ਕਿਸੇ ਨਾਲ ਕੰਮ ਕਰਨਾ ਸੀ ਤੇ ਮਤਲਬ ਕਿ ਸਾਡੀ ਮੁਹੱਬਤ ਇੰਨੀ ਖੂਬਸੂਰਤ ਸੀ ਮੇਰੇ ਵੱਡੇ ਭਰਾ ਸਨ ਤੇ ਮੈਨੂੰ ਸਮੇਂ-ਸਮੇਂ ਤੇ ਗਾਈਡ ਵੀ ਕਰਦੇ ਸਨ ਤੇ ਵੱਡੇ ਵੱਡੇ ਲੋਕ ਸਨ ਦਾਨਸ਼ਮੰਦ ਬੰਦੇ ਜਿਵੇਂ ਭਗਵੰਤ ਸਿੰਘ ਜੀ ਆਏ ਹੋਏ ਜene ਉਹਨਾਂ ਦੇ ਵੀ ਅੱਜ ਅੱਖਾਂ ਦੇ ਵਿੱਚ ਨਮ ਮਾਰ ਦੇਖੋ ਸਾਰਿਆਂ ਜੀ ਆਇਆ ਨਾਟ ਓਨਲੀ ਟੂ ਦਾ ਸੀਐਮ ਸਾਹਿਬ ਸਾਰਿਆਂ ਦੇ ਜਿੰਨੇ ਵੀ ਉਹਨਾਂ ਨਾਲ ਜਿਨ੍ਹਾਂ ਨੇ ਵੀ ਕੋਈ ਪਲਗ ਜਾ ਰਹੇ ਨੇ ਹਰ ਇੱਕ ਬੰਦੇ ਨੂੰ ਤਕਲੀਫ ਹੋਈ ਹੈ ਹਰ ਬੰਦੇ ਇੱਥੇ ਪਹੁੰਚਿਆ ਹੈ ਤੇ ਮੈਂ ਸੱਚੇ ਪਾਤਸ਼ਾਹ ਵੈਗਰੂ ਅਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਦੇ ਬੱਚੇ ਨੂੰ ਬਲ ਬਖਸ਼ੇ ਕਿ ਉਹ ਆਪਣੇ ਪਿਤਾ ਵਾਂਗੂ ਹੋਰ ਜਿਆਦਾ ਤਰੱਕੀ ਕਰੇ ਹਾਂ ਜੀ ਉਹਨਾਂ ਪਿਆਰ ਦੇ ਕੇ ਗਏ ਨੇ ਸਵਰਗਾਂ 'ਚ ਵਸਾ ਹਾਂਜੀ ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਸਵਰਗਾਂ 'ਚ ਵਸਾਵੇ ਤੇ ਜਿੰਨਾ ਪੰਜਾਬੀ ਸਹਿਤ ਲਈ ਉਹਨਾਂ ਨੇ ਯੋਗਦਾਨ ਪਾਇਆ ਉਹ ਇਸੇ ਤਰ੍ਹਾਂ ਖਸ਼ਬੂ ਬਣਦਾ ਰਿਹਾ ਧੰਨਵਾਦ ਮੈਂ ਕਿਹਾ ਕਿ 19 ਦੇ ਵਿੱਚ ਤੇ ਉਹ ਜਿਹੜਾ ਸਦਮਾ ਮੈਨੂੰ ਲੱਗਦਾ ਇਹ ਸਦਮਾ ਸਿਰਫ ਸਾਨੂੰ ਉਹਨਾਂ ਨੂੰ ਜਾਣਨ ਵਾਲਿਆਂ ਵਾਸਤੇ ਨਹੀਂ ਹੈ ਕਿ ਉਹਨਾਂ ਦੇ ਪਰਿਵਾਰ ਲਈ ਨਹੀਂ ਹੈ ਪੰਜਾਬ ਤੇ ਪੰਜਾਬੀ ਜਿੱਥੇ ਵੀ ਹੈਗੇ ਨੇ ਹਰ ਇੱਕ ਬੰਦੇ ਨੂੰ ਉਨਾ ਹੀ ਸਦਮਾ ਲੱਗਾ ਕਿਉਂਕਿ ਇਹ ਪਹਿਰੇਦਾਰ ਸੀ ਸਾਡੇ ਪੰਜਾਬ ਦਾ ਇੱਕ ਬੜਾ ਵੱਡਾ ਪਹਿਰੇਦਾਰ ਸੀ ਜਿਨੇ ਜ਼ਬਾਨ ਤੇ ਪਹਿਰਾ ਦਿੱਤਾ ਜਿਨੇ ਜਜ਼ਬਾਤ ਤੇ ਪਹਿਰਾ ਦਿੱਤਾ ਜਿਨੇ ਯਥਾਰਥ ਤੇ ਹਕੀਕਤ ਤੇ ਹਮੇਸ਼ਾ ਪਹਿਰਾ ਦਿੱਤਾ ਜਿਨੇ ਤੁਹਾਡੀ ਮੇਰੀ ਇਹਨਾਂ ਦੀ ਸਭ ਦੀ ਤਰਜਮਾਨੀ ਕੀਤੀ ਜਿਹੜੀ ਗੱਲ ਅਸੀਂ ਕਹਿਣ ਨੂੰ ਸੋਚਦੇ ਸੀ ਸਾਨੂੰ ਕਹਿਣੀ ਨਹੀਂ ਸੀ ਹੁੰਦੀ ਪਾਤਰ ਸਭ ਦੋ ਲਫ਼ਜ਼ਾਂ ਚ ਕਹਿ ਜਾਂਦੇ ਸੀ ਅੱਜ ਸਾਡੇ ਕੋਲ ਉਹ ਇੱਕ ਇਨਸਾਨੀ ਜਜ਼ਬਾਤ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦਾ ਮੈਕੈਨਿਜ਼ਮ ਹੀ ਖਤਮ ਹੋ ਗਿਆ ਬਿਲਕੁਲ ਜੀ ਜਦੋਂ ਵੀ ਕੋਈ ਇਦਾਂ ਦਾ ਥੰਮ ਜਾਂਦਾ ਹੈ ਤਾਂ ਬਹੁਤ ਖਲਾ ਹੀ ਪੈਦਾ ਹੋ ਜਾਂਦਾ ਉਹਦੇ ਵਰਗਾ ਕੋਈ ਦੁਬਾਰਾ ਜੰਮਦਾ ਨਹੀਂ ਦੁਬਾਰਾ ਆਉਂਦਾ ਨਹੀਂ ਤੇ ਪਾਤਰ ਸਾਹਿਬ ਤਾਂ ਮੈਨੂੰ ਲੱਗਦਾ ਸਾਡੇ ਸਾਹਿਤ ਦਾ ਸਭ ਤੋਂ ਵੱਡਾ ਬੁਰਜ ਸੀ ਜਿਹੜਾ ਅੱਜ ਬੁਰਜ ਟਹਿ ਗਿਆ ਤੇ ਉਹਨਾਂ ਦੀ ਉਹਨਾਂ ਦੇ ਕਦ ਤੱਕ ਪਹੁੰਚਣਾ ਉਹਨਾਂ ਦੇ ਲੈਵਲ ਤੱਕ ਪਹੁੰਚਣਾ ਤੇ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਸੀ ਕਿ ਪਾਤਰ ਸਾਹਿਬ ਦਾ ਕਦ ਓਦਾਂ ਬੜਾ ਛੋਟਾ ਸੀ ਤੇ ਸਾਹਿਤਿਕ ਖੇਤਰਾਂ 'ਚ ਗੱਲ ਹੁੰਦੀ ਸੀ ਕਿ ਉਹਨਾਂ ਦੀ ਉਹ ਸ਼ਖਸੀਅਤ ਦਾ ਕਦ ਵੱਡਾ ਕਰਨ ਚ ਇਹਨਾਂ ਲੱਗੇ ਰਹੇ ਪਰ ਉਹਨਾਂ ਨੇ ਆਪਣੇ ਕਦ ਵੱਲ ਫਿਰ ਧਿਆਨ ਹੀ ਨਹੀਂ ਦਿੱਤਾ ਤੇ ਉਹਨਾਂ ਦਾ ਐਡਾ ਕਦ ਉੱਚਾ ਹੋਇਆ ਕਿ ਅੱਜ ਉਹਨਾਂ ਤੱਕ ਪਹੁੰਚਣਾ ਬਹੁਤ ਵੱਡਾ ਚੈਲੰਜ ਹੈ ਕੋਈ ਬਹੁਤ ਵਿਰਲਾ ਹੀ ਹੋਏਗਾ ਜੀ ਉਸ ਲੈਵਲ ਤੱਕ ਕਦੇ ਪਹੁੰਚੇਗਾ ਸੀਐਮ ਤੋਂ ਬਤਵਾਂਜ ਵੀ ਆਏ ਸੀ ਬਿਲਕੁਲ ਜੀ ਕਿਉਂਕਿ ਬਤੌਰ ਕਲਾਕਾਰ ਵੀ ਉਹਨਾਂ ਦਾ ਬਹੁਤ ਇਹਨਾਂ ਨਾਲ ਸਾਂਝ ਰਹੀ ਹੈ ਤੇ ਉਹ ਵੀ ਆਉਣਾ ਉਹਨਾਂ ਦਾ ਉੱਥੇ ਬੜਾ ਵਾਜਿਬ ਸੀ ਕਿਉਂਕਿ ਇੱਕ ਸੋਨਾ ਸਮਾਂ ਇਕੱਠਿਆਂ ਜਦੋਂ ਕੱਟਿਆ ਹੋਵੇ ਕਈ ਯਾਦਾਂ ਹੁੰਦੀਆਂ ਨੇ ਤੇ ਉਹ ਜ਼ਰੂਰ ਉਹਨਾਂ ਨੂੰ ਖਿੱਚ ਕੇ ਲਿਆਈਆਂ ਹੋਣਗੀਆਂ ਇੱਥੇ ਔਰ ਕਈ ਚੀਜ਼ਾਂ ਐਸੀਆਂ ਯਾਦ ਆਉਂਦੀਆਂ ਨੇ ਕਿ ਬੰਦੇ ਬੰਦੇ ਦੀ ਅੱਖਾਂ 'ਚ ਪਾਣੀ ਆਪਣੇ ਆਪ ਆਉਂਦਾ ਤੇ ਮੈਨੂੰ ਲੱਗਦਾ ਜੀ ਕਿ ਇਹ ਬੜਾ ਸੁਭਾਵਕ ਸੀ ਉਹਨਾਂ ਦਾ ਵੀ ਇੱਥੇ ਆਉਣਾ ਔਰ ਹੋਰ ਵੀ ਇੱਕ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਜੋ ਬੰਦਾ ਵੀ ਆਇਆ ਉਹ ਦਿਲੋਂ ਆਇਆ ਅੱਜ ਮੋਸਟਲੀ ਅਸੀਂ ਜਾਈਦਾ ਕਈ ਵਾਰੀ ਕਮਿਸ਼ਨਸ ਤੇ ਕਈਦਾ ਯਾਰ ਉਹ ਪਤਾ ਲੱਗਾ ਫਲਾਣਾ ਇਦਾਂ ਉਹ ਜਾਣਾ ਉੱਥੇ ਜਾਂ ਜਾਣਾ ਪੈਣਾ ਪਰ ਇੱਥੇ ਤਾਂ ਲੋਕਾਂ ਨੂੰ ਡੱਕਿਆ ਨਹੀਂ ਡੱਕਦੇ ਪਰ ਲੋਕ ਰੋਕ ਰੋਕ ਰੱਖਣੇ ਪੈ ਰਹੇ ਪਰ ਹਰ ਇੱਕ ਦਾ ਦਿਲ ਹੈ ਕਿ ਇੱਕ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲ ਜੇ ਇੱਕ ਰੀ ਚਰਨਾਂ ਨੂੰ ਹੱਥ ਲਾਉਣ ਦਾ ਮੌਕਾ ਮਿਲ ਜੇ ਅੱਜ ਅਲੀ ਦੁਨੀਆ ਆਈ ਜਿਹੜਿਆ ਸਵਰਗਾਂ ਦੇ ਵਿੱਚ ਵਸਾ ਉਹਨਾਂ ਦਾ ਹੋਇਆ ਐਨੀ ਦੁਨੀਆ ਦੇ ਉਹ ਸਵਰਗੀ ਇੱਥੋਂ ਵੀ ਭੋਕੇ ਹੀ ਗਏ ਨੇ ਜੀ ਅੱਗੇ ਵੀ ਸਵਰਗੀ ਉਹਨਾਂ ਵਾਸਤੇ ਖੁੱਲੇ ਨੇ ਐਨੀ ਮੁਹੱਬਤ ਦੁਨੀਆ 'ਚ ਜਿਉਂਦੀ ਹੈ ਜੇ ਜਿਹਨੂੰ ਮਿਲ ਜੇ ਉਹ ਸਵਰਗ ਦਾ ਔਰ ਅਰਥ ਕੀ ਹੁੰਦੇ ਨੇ ਸਵਰਗ ਦਾ ਹੋਰ ਮੈਨੇ ਕੀ ਹੁੰਦੇ ਨੇ ਜੀ ਤੇ ਅੱਗੇ ਤਾਂ ਸਵਰਗ ਜਿੱਥੇ ਉਹ ਸਵਰਗ 'ਚ ਨਹੀਂ ਜਾਣਗੇ ਜਿੱਥੇ ਜਾਣਗੇ ਸਵਰਗ ਬਣਾ ਦੇਣਗੇ ਸਾਰਾ ਅਖੀਰਲੇ ਸਮੇਂ ਦੇ ਵਿੱਚ ਵੀ ਉਹ ਪੰਜਾਬੀ ਸਾਹਿਤ ਵਾਰੇ ਗੱਲਾਂ ਕਰਦੇ ਰਹੇ ਆ ਤੇ ਨਾਟਕਾਂ ਬਾਰੇ ਗੱਲਾਂ ਕਰਦੇ ਆ ਆਉਣ ਵਾਲੇ ਦਿਨਾਂ 'ਚ ਪਲੈਨਿੰਗ ਕਰਨੀ ਸੀਗੇ ਕੁਝ ਨਵਾਂ ਕਰਨ ਵਾਸਤੇ ਪਲੈਨ ਕਰ ਰਹੇ ਸੀਗੇ ਹਾਂ ਬਿਲਕੁਲ ਜੀ ਉਹਨਾਂ ਦੇ ਤਾਂ ਬਲੱਡ 'ਚ ਖੂਨ ਚੋਸ ਸੀ ਨਾ ਸੋ ਸਾਡੇ ਤਾਂ ਜਦੋਂ ਕਹਿੰਦੇ ਜੀ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਨਾ ਜੀ ਉਹਨਾਂ ਦੇ ਤਾਂ ਬਲੱਡ 'ਚ ਸਿਰਫ ਸਾਹਿਤ ਸਾਡੀ ਸਮਾਜ ਦੀ ਅ ਸਥਿਤੀ ਜਿਹੜੀ ਹੈ ਉਹ ਘੁੰਮਦੀ ਰਹਿੰਦੀ ਸੀ ਕਿ ਅੱਜ ਮੈਂ ਕਿਹਦੇ ਤੇ ਗੱਲ ਕਰਨੀ ਹੈ ਅੱਜ ਮੈਂ ਕਿਹਦੀ ਐਡਵੋਕੇਸੀ ਕਰਨੀ ਹੈ ਅੱਜ ਕਿਹਦੀ ਵਕਾਲਤ ਕਰਨੀ ਉਹ ਜਿਹਦੀ ਵਕਾਲਤ ਕਰ ਦਿੰਦੇ ਸੀ ਉਹਦੀ ਗੱਲ ਵੱਡੀ ਹੋ ਜਾਂਦੀ ਸੀ ਉਹਨਾਂ ਦੀ ਕਵਿਤਾ ਉਹਨਾਂ ਦੇ ਸ਼ਬਦ ਵਕਾਲਤ ਕਰਦੇ ਸੀ ਲੋਕਾਂ ਦੀ ਪਰ ਸ਼ਬਦ ਜਿਹੜੇ ਸੀ ਉਹ ਮਤਲਬ ਵਕਾਲਤ ਵੀ ਐਸੀ ਕਰਦੇ ਸੀ ਕਿ ਉਹ ਤੀਰ ਵਾਂਗੂ ਜਾ ਕੇ ਲੋਕਾਂ ਦੇ ਸੀਨੇ 'ਚ ਖੁੱਬਦੇ ਸੀ ਸ਼ਬਦ ਉਹਨਾਂ ਦੇ ਮੇਰਬਾਨਾ ਧੰਨਵਾਦ